बाबा साहब भीमराव जसवंत राव, जो Hoshiarpur से प्रबुद्ध रिपब्लिकन पार्टी के उम्मीदवार हैं, उनके ऑफिस के उद्घाटन के लिए इकट्ठे हुए हैं और आज सभी साथियों ने बाबा साहब को जिताने की, बाबा साहब को पार्लियामेंट भेजने की एक तरह से शपथ ली है। आशा है कि Hoshiarpur कॉन्स्टिट्यूएंसी से बाबा साहब बड़े भारी मतों से जीतकर पार्लियामेंट में जाएंगे और वहां जाकर के जो आज के मुद्दे हैं, जैसे संविधान बचाना, गरीबी हटाना, इन मुद्दों को प्रमुखता देकर के हमारे जो पिछड़े साथी हैं, अनुसूचित जाति, जनजाति के लोग हैं, उनके हकों की राखी करेंगे। इसी संदर्भ में हम जल्दी ही अपना मैनिफेस्टो और जो दूसरे हमारी डिमांड होंगी, उनको पब्लिक के सामने रखेंगे और पब्लिक को बताएंगे कि आज संविधान खतरे में है, हमारी लोकतंत्र खतरे में है, हमारी अपनी देश की यूनिटी, इंटेग्रिटी खतरे में है और गरीब आदमी तो बिल्कुल हाशिए पे लगा हुआ है। तो हमारी आशा है कि हम अपने इस प्रयत्न में ज़रूर कामयाब होंगे। धन्यवाद। जय भीम।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਬੜੀ ਹੰਗਾਮੀ ਮੀਟਿੰਗ ਸ਼੍ਰੀ ਓਮ ਪ੍ਰਕਾਸ਼ ਇੰਦਲ ਜੀ, ਪ੍ਰਭਾਰੀ ਨਾਰਥ ਜ਼ੋਨ ਪ੍ਰਬੁੱਧ ਰਿਪਬਲਿਕਨ ਪਾਰਟੀ, ਜਿਨ੍ਹਾਂ ਦੇ ਉਮੀਦਵਾਰ ਨੈਸ਼ਨਲ ਪ੍ਰੈਜ਼ੀਡੈਂਟ ਡਾਕਟਰ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ, ਜਿਨ੍ਹਾਂ ਨੇ ਅੱਜ ਇੱਥੇ ਪਾਰਲੀਮੈਂਟ Hoshiarpur ਤੋਂ ਇਲੈਕਸ਼ਨ ਲੜਨ ਜਾ ਰਹੇ ਨੇ। ਔਰ ਸਾਰੀ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਆਓ, ਜੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਵਿਸ਼ਵ ਰਤਨ, ਭਾਰਤ ਰਤਨ, ਜਿਨ੍ਹਾਂ ਨੇ ਸਾਡੇ ਵਾਸਤੇ ਬੜਾ ਉੱਚਾ ਤੇ ਸੁੱਚਾ ਸੰਵਿਧਾਨ ਬਣਾ ਕੇ ਸਾਨੂੰ ਜਿਊਣ ਦੇ ਹੱਕ ਦਿੱਤੇ ਹਨ, ਉਹਨਾਂ ਦੇ ਸਕੇ ਪੋਤਰਾ ਜੀ ਇੱਥੋਂ ਮੈਂਬਰ ਪਾਰਲੀਮੈਂਟ ਤੋਂ ਇਲੈਕਸ਼ਨ ਲੜ ਰਹੇ ਹਨ, ਜਿਨ੍ਹਾਂ ਦੀ ਸੋਚ ਹੈ ਜੋ ਲੋਕਤੰਤਰ ਨੂੰ ਬਚਾਉਣਾ, ਜਿਸ ਤਰ੍ਹਾਂ ਓਪੀ ਇੰਦਲ ਜੀ ਸਾਡੇ ਇਹਨਾਂ ਨੇ ਦੱਸਿਆ ਹੈ ਕਿ ਗਰੀਬੀ ਹਟਾਣਾ, ਮਹਿੰਗਾਈ ਖਤਮ ਕਰਨੀ, ਭ੍ਰਿਸ਼ਟਾਚਾਰੀ ਖਤਮ ਕਰਨੀ, ਲੋਕਤੰਤਰ ਬਚਾਉਣਾ, ਭਾਰਤੀ ਸੰਵਿਧਾਨ ਬਚਾਉਣਾ। ਤੋ ਅੱਜ ਜੋ ਐਜੂਕੇਸ਼ਨ ਖਤਮ ਹੋ ਰਹੀ ਹੈ, ਉਹਨੂੰ ਮੁੜ ਤੋਂ ਦੁਬਾਰਾ ਐਜੂਕੇਸ਼ਨ ਵਧੀਆ ਤਰੀਕੇ ਦੇ ਨਾਲ ਸਸਤੀ ਐਜੂਕੇਸ਼ਨ ਲੈ ਕੇ ਆਉਣਾ। ਤੋ ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਜੋ ਇਲੈਕਸ਼ਨ ਲੜਨ ਜਾ ਰਹੇ ਹੈ, ਆਪਾਂ ਸਾਰਿਆਂ ਨੇ ਉਹਨਾਂ ਦਾ ਸਾਥ ਦੇਣਾ ਹੈ, ਆਪਣੇ ਆਪ ਨੂੰ ਬਚਾਉਣਾ ਹੈ, ਸਮਾਜ ਨੂੰ ਬਚਾਉਣਾ ਹੈ, ਡੈਮੋਕ੍ਰੇਸੀ ਨੂੰ ਬਚਾਉਣਾ ਹੈ ਔਰ ਗਰੀਬੀ ਨੂੰ ਹਟਾਉਣਾ ਹੈ। ਤੋ ਮੈਂ ਜਨ ਨਿਊਜ਼ ਚੈਨਲ ਦੇ ਮਾਧਿਅਮ ਤੋਂ ਸਾਰੀ ਸੰਗਤ ਨੂੰ ਅਪੀਲ ਕਰਦੀ ਹਾਂ, ਆਓ ਸਾਰੇ ਰਲ ਕੇ ਡਾਕਟਰ BR Ambedkar ਜੀ ਦਾ ਸਾਥ ਦਈਏ, ਉਹਨਾਂ ਦੇ ਪੋਤਰਾ ਜੀ ਨੂੰ, ਭੀਮ ਰਾਓ ਜਸ਼ਵੰਤ ਅੰਬੇਡਕਰ ਜੀ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਦਿੱਲੀ ਭੇਜੀਏ। ਜੈ।
ਹੁਣ ਨਿਕਲਣਾ ਕੱਖ ਨਹੀਂ, ਪਰ ਪੜ੍ਹ ਲੈ। ਅਸੀਂ ਆਪਣੀਆਂ ਪੜ੍ਹਾਈਆਂ ਛੱਡ ਕੇ, ਸਾਈਕਲ ਚੱਕ ਕੇ, ਇੰਗਲੈਂਡ ਅਮਰੀਕਾ ਛੱਡ ਕੇ, ਜਿੱਥੇ ਅਸੀਂ ਜਾ ਕੇ ਵਸਣਾ ਸੀ, ਕੋਠੀਆਂ ਪਾਣੀਆਂ ਸੀ, ਉਹ ਛੱਡ ਕੇ ਸਾਹਿਬ ਕਾਂਸ਼ੀ ਰਾਮ ਦੇ ਕਹਿਣ ਤੇ 1986 ਚ ਤੁਰੇ ਸੀ। ਕਿੱਡੀ ਵੱਡਾ ਲੰਬਾ ਸਮਾਂ ਹੋ ਗਿਆ। ਇੰਦਰ ਸਾਹਿਬ 1977-78 ਦੇ ਸਾਹਿਬ ਕਾਂਸ਼ੀ ਰਾਮ ਨੂੰ ਸਪੋਰਟ ਕਰਦੇ ਆਏ ਨੇ ਔਰ ਇੰਡੀਆ ਦਾ ਇਹਨਾਂ ਨੂੰ ਪ੍ਰਧਾਨ ਬਣਾ ਰਹੇ ਸੀ ਉਹ ਕਿ ਸਾਰੇ EMPLOYEE ਦੇ ਤੁਸੀਂ ਬਣਾਇਆ ਸਿਸਟਮ ਚਲਾਓਗੇ। ਠੀਕ ਹੈ, ਵਕਤ ਨੇ ਉਹ ਸਾਥ ਨਹੀਂ ਦਿੱਤਾ, ਕੋਈ ਹਾਲਾਤ ਬਦਲ ਗਏ। ਅੱਜ ਸਾਨੂੰ ਉਹ ਹਾਲਾਤ ਦੇਖਣੇ ਪੈ ਰਹੇ ਆ। ਪਤਾ ਕੀ ਕਹਿੰਦੇ ਆ ਲੋਕ? ਯਾਰ, ਬਹੁਜਨ ਸਮਾਜ ਪਾਰਟੀ ਵੋਟਾਂ ਤੋੜਨ ਲਈ ਖੜੀ ਹੈ। ਜੇ ਅੱਜ ਬਹੁਜਨ ਸਮਾਜ ਪਾਰਟੀ ਲੀਡਰਸ਼ਿਪ ਗੱਠਜੋੜ ਕਰ ਲੈਂਦੀ, ਚਾਹੇ ਦੇਸ਼ 'ਚ 25 ਸੀਟਾਂ ਤੇ ਕਰ ਲੈਂਦੀ, ਤਾਂ 25 ਹਾਥੀ ਜਿੱਤ ਕੇ ਸਾਡੇ ਲੋਕ ਸਭਾ 'ਚ ਜਾਣੇ ਸਾਨੂੰ ਖੁਸ਼ੀ ਹੋਣੀ ਸੀ। ਸਾਨੂੰ ਕੋਈ ਇੱਕ ਸੀਟ ਦਾ ਮਤਲਬ ਨਹੀਂ ਸੀ। ਜਦੋਂ ਨਹੀਂ ਹਾਲਾਤ ਬਣੇ, ਨਹੀਂ ਕੁਝ ਹੋਇਆ, ਅਸੀਂ ਕਿਹਾ ਘੱਟੋ ਘੱਟ ਖਾਤਾ ਤਾਂ ਖੋਲੀਏ। ਸਿਰਫ ਖਾਤੇ ਖੋਲ੍ਹਣ ਦੀ ਤਿਆਰੀ ਹੈ। ਜਿਹੜਾ 1996 ਵਾਲਾ ਇਤਿਹਾਸ, ਉਹਨੂੰ ਦੁਹਰਾਈਏ। ਧੰਨਵਾਦ। ਬਾਕੀ ਜੇ ਕਿਸੇ ਵੀਰ ਦੇ ਸਾਡੇ ਪ੍ਰਤੀ ਮਨ 'ਚ ਕੋਈ ਗੱਲ, ਸਵਾਲ ਜਵਾਬ, ਅਸੀਂ ਤਿਆਰ ਹਾਂ। ਤੇ ਮੈਂ ਹੁਣ ਸਮੂਹ ਸਾਧ ਸੰਗਤ ਦੇ ਵੱਲੋਂ ਬੀਬੀ ਜੀ ਤੁਹਾਨੂੰ ਬੇਨਤੀ ਕਰਦਾ, ਭੈਣ ਜੀ, 100 ਸੰਤ ਇਕੱਠੇ ਕਰੋ, ਦਿੱਲੀ ਜਾਓ, ਵੱਡੀ ਬੀਬੀ ਜਿਹੜੀ ਸਾਡੀ ਸਾਹਿਬ ਕਾਂਸ਼ੀ ਰਾਮ ਨੇ ਵੱਡੀ ਬਣਾਈ ਹੈ, ਉਹ ਤੋਂ ਟਾਈਮ ਲਓ, ਉਹਨੂੰ ਅਪੀਲ ਕਰਦੇ ਆ, ਬੀਬੀ ਜੀ, ਇੱਕ ਸੀਟ ਸਾਨੂੰ ਛੱਡ ਦਿਓ, ਤੁਹਾਨੂੰ ਝੋਲੀ ਅੱਡਦੇ ਆ ਤੁਹਾਡੇ ਅੱਗੇ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ। ਜੇ ਲੱਖ ਸਵਾ ਲੱਖ ਤੁਹਾਨੂੰ ਵੋਟ ਪੈਂਦੀ ਆ, ਉਹ ਖਰਾਬ ਹੀ ਹੁੰਦੀ ਆ ਹਰ ਵਾਰੀ। ਇਹਨੂੰ ਇਕੱਠੀ ਕੁੱਠੀ ਕਰਕੇ, ਰਾਣਾ ਸਾਹਿਬ, ਤੁਸੀਂ ਵੀ ਜ਼ਿੰਮੇਵਾਰ ਬੰਦੇ ਹੋ, ਬਾਮਸੇਫ DS4 ਬਣਾਈ ਹੈ, ਤੁਹਾਡੀ ਬਹੁਤ ਜ਼ਿਆਦਾ ਜ਼ਿੰਮੇਵਾਰੀ ਹੈ, ਕਿਤੇ ਨਹੀਂ ਫਰਕ ਪੈਣ ਲੱਗਾ। ਅੱਛਾ, ਨਾਲੇ ਇਹ ਨਹੀਂ ਹੈਗਾ ਵੀ ਇੰਦਰ ਸਾਹਿਬ ਨੇ ਐਮਪੀ ਬਣਨਾ ਜਾਂ ਮੈਂ ਬਣਨਾ ਜਾਂ ਤੁਸੀਂ ਬਣਨਾ, ਇੱਕ ਉਸ ਹਸਤੀ ਨੇ ਬਣਨਾ ਜਿਹੜੀ ਹਸਤੀ ਨੇ ਸਾਨੂੰ ਆਹ ਲੈ ਕੇ ਦਿੱਤਾ ਸਾਰਾ ਕੁਝ। ਉਹਦੇ ਲਈ ਆਪਾਂ, ਪਟਵਾ ਸਾਹਿਬ, ਤੁਸੀਂ ਵੀ ਯਤਨ ਕਰੋ। ਅਪੀਲ ਹੈ, ਆਪਾਂ ਟੈਂਟ ਤੰਬੂ ਲਾ ਕੇ ਨਹੀਂ ਬੋਲ ਰਹੇ, ਸਪੀਕਰ ਲਾ ਕੇ ਨਹੀਂ ਬੋਲ ਰਹੇ, ਆਪਾਂ ਸਿਰਫ ਇੱਕ ਅੱਜ 25 ਬੰਦਿਆਂ ਨੂੰ ਅਪੀਲ ਕਰ ਰਹੇ ਹਾਂ, ਸਿਰਫ 25, ਗਿਣ ਲਓ, 25 ਨੇ ਤੋਂ ਵੱਧ ਨਹੀਂ ਹੈਗੇ। ਅਪੀਲ ਕਰ ਰਹੇ ਹਾਂ। ਤੁਸੀਂ ਯਕੀਨ ਜਾਣੋਗੇ, ਇੰਗਲੈਂਡ ਦਾ ਇੱਕ ਆਦਮੀ ਹੈ ਭੈਣ ਜੀ, ਉਹਨੇ ਚਾਬੀ ਦੇ ਦਿੱਤੀ ਬਾਬਾ ਸਾਹਿਬ ਦੇ ਪੋਤੇ ਨੂੰ ਫਗਵਾੜੇ, ਆ ਲਓ ਜੀ, ਮੇਰੀ ਕੋਠੀ ਨੂੰ ਦਫ਼ਤਰ ਬਣਾਓ। ਆਹ ਤਾਂ ਆਪਾਂ ਕਿਰਾਏ ਤੇ ਲਈਏ ਨਾ। ਲੋਕ ਇਹ ਗੱਲ ਪੁੱਛ ਰਹੇ ਨੇ, ਕਦੋਂ ਮੁਹਿੰਮ ਸ਼ੁਰੂ ਕਰਨੀ ਹੈ, ਅਸੀਂ ਨਿਆਣੇ ਲੈ ਕੇ ਨਾਲ ਆਉਣਾ। ਕੌਣ ਕਹਿ ਰਿਹਾ? ਜਿਹੜਾ ਗਰੀਬ ਹੈ। ਕੌਣ ਕਹਿ ਰਿਹਾ? ਜਿਹੜਾ ਬਾਬਾ ਸਾਹਿਬ ਦਾ ਰਿਣ ਕਰਜ਼ਾ ਤਾਰਨਾ ਚਾਹੁੰਦਾ ਹੈ। ਸੋ ਇਸ ਕਰਕੇ ਜਿਹੜੀਆਂ ਇੰਦਰ ਸਾਹਿਬ ਨੇ ਗੱਲਾਂ ਕਹੀਆਂ, ਭੈਣ ਜੀ ਨੇ ਗੱਲਾਂ ਕਹੀਆਂ, ਤੁਸੀਂ ਗੱਲਾਂ ਕਹੀਆਂ, ਇਹਨਾਂ ਨੂੰ ਇਕੱਠੀਆਂ ਕੁੱਠੀਆਂ ਕਰਕੇ ਆਪਾਂ ਤੁਰੀਏ ਔਰ ਮਾਹੌਲ ਚੇਂਜ ਕਰ ਦਈਏ। ਐਵੇਂ ਨਹੀਂ ਲਾਲਿਆਂ ਕੋਲ ਡਰਨ ਦੀ ਲੋੜ ਹੈਗੀ। ਆਹ ਮੁੱਠੀ ਭਰ ਚਾਰ ਕੁ ਲਾਲੇ ਜਿਹੜੇ ਸਾਨੂੰ ਹਰ ਵਾਰੀ ਜਿੱਤ ਕੇ ਚੱਲ ਜਾਂਦੇ ਆ। ਔਰ ਵੱਡੀ ਗੱਲ ਹੈ ਕਿ ਆਪਾਂ ਆਲ ਪਾਰਟੀ ਨਾਲ ਸੰਪਰਕ ਕਰੋ, ਸਾਂਝਾ ਉਮੀਦਵਾਰ ਹੋਏਗਾ, ਇੱਕ ਪਾਸੇ ਮੋਦੀ ਹੋਏਗਾ, ਉਹਦਾ ਬੰਦਾ ਹੋਏਗਾ, ਇੱਕ ਪਾਸੇ ਅੰਬੇਡਕਰ ਦਾ ਬੰਦਾ ਹੋਏਗਾ, ਦੋਨਾਂ ਦਾ ਮੁਕਾਬਲਾ ਹੋਏਗਾ ਔਰ ਲੱਖਾਂ ਵੋਟਾਂ ਦੀ ਜਿੱਤ ਆਪਾਂ ਹਾਸਿਲ ਕਰ ਸਕਦੇ ਹਾਂ। ਧੰਨਵਾਦ।